ਹਾਂਜੀ ਮਿੱਤਰੋ, ਕਿਵੇਂ ਹੋ? ਆ ਦੇਖ ਲਓ, ਪਹਾੜਾਂ ਦੇ ਸਿਖਰਾਂ ਤੇ ਖੜੇ ਆ। ਅਜੇ ਆ ਸਿਖਰ ਆ ਪਹਾੜੀ ਦੇ ਉੱਪਰ ਚੜ੍ਹਨਾ ਇਹਦੇ।
ਇਹਦਾ ਸੌ ਕਿਲੋਮੀਟਰ ਜਾਣਾ ਹੁਣ।
ਨਾ, ਸੱਠ ਰਹਿ ਗਿਆ।
ਸੱਠ ਰਹਿ ਗਿਆ।
ਸੱਠ ਕਿਲੋਮੀਟਰ ਸਫ਼ਰ ਰਹਿ ਗਿਆ, ਪੰਜਾਹ ਕਿਲੋਮੀਟਰ ਪੂਰੀ ਚੜ੍ਹਾਈ ਚੜ੍ਹੇ ਆਏ।
ਹੁਣ ਉਤਰਾਂਗੇ।
ਅਜੇ ਪੰਜਾਹ ਸੱਠ ਕਿਲੋ, ਮੰਨ ਲਓ ਦਸ ਵੀਹ ਕਿਲੋਮੀਟਰ ਹੋਰ ਚੜ੍ਹਨਾ ਤੇ ਚੜ੍ਹਨ ਤੋਂ ਬਾਅਦ ਫੇਰ ਉਹੀ ਚਾਲੀ ਪੰਜਾਹ ਕਿਲੋਮੀਟਰ ਡਾਊਨ ਉਤਰਨਾ। ਆ ਖੜੀਆਂ ਸਾਡੀਆਂ ਮੋਟਰਾਂ। ਆ ਪਾਉਂਦਾ ਭੰਗੜੇ, ਦੇਖ ਲਾ ਫਿਰੋਜ਼ਪੁਰੀਆ।
ਭੰਗੜਾ ਕੀ ਪੈਣਾ, ਪਾਰਟੀ ਪਈਏ।
ਫਿਰੋਜ਼ਪੁਰ ਵਾਲੇ ਪਾਕਿਸਤਾਨ ਤੋਂ ਬਾਰਡਰ ਤੋਂ ਇਹਨੂੰ ਇੱਧਰਲੇ ਪਾਕਿਸਤਾਨ ਦੇ ਬਾਰਡਰ ਤੇ ਲੈ ਆਉਣਾ ਘੁਮਾ ਕੇ।
ਇੱਧਰ ਨੂੰ ਛੱਡ ਦੇਣਾ ਤੇ ਪਿੰਡ ਨੇੜੇ ਆ, ਉੱਪਰ ਜਾ ਕੇ।
ਆ ਪੂਰੀ ਹਨੇਰੀ ਲਿਆਂਦੀ ਪਈ ਆ, ਦੇਖ ਲਓ, ਚੀਕਾਂ ਨਿਕਲਦੀਆਂ ਚੀਕਾਂ ਇੱਥੇ।
ਮਾੜਾ ਭੱਜ ਲਿਆ ਤੇ ਐਡੀ ਜੇਬ ਨਿਕਲਣੀ ਸਾਹਣ ਜਿੱਡੀ।
ਨਾ ਤਾਂ ਉਰੇ ਸਾਹ ਆਉਂਦਾ ਹੈਗਾ, ਨਾ ਤਾਂ ਉਰੇ ਸਾਹ ਆਉਂਦਾ ਹੈਗਾ।
ਬਾਬਾ ਵਾਓ।
ਤੇ ਨਾ ਉਰੇ ਬਾਹਲਾ ਤੁਰ ਸਕਦੇ ਆ, ਨਾ ਬਾਹਲੀ ਗੱਲ ਕਰ ਸਕਦੇ ਆ।
ਜ਼ਿਆਦਾ ਬੋਲ ਵੀ ਨਹੀਂ।
ਬੁੱਲ ਫਟੇ ਪਏ ਨੇ, ਜੇ ਐਨਕਾਂ ਨਹੀਂ ਲਾਉਂਦੇ ਤਾਂ ਅੱਖਾਂ ਖਰਾਬ ਹੁੰਦੀਆਂ ਨੇ ਤੇ ਹਾਲ ਬਹੁਤ ਖਰਾਬ ਨੇ। ਆਹ ਦੇਖੋ, ਗੱਡੀ ਥੱਲੇ ਜਾਂਦੀ ਛੋਟੀ ਜਿਹੀ ਲੱਗਦੀ ਆ ਕੀੜੀ ਵਾਂਗ। ਆ ਸਾਰਾ ਡਾਊਨ ਉਤਰਨਾ, ਦੇਖੋ ਆ ਸੜਕ ਆਉਂਦੀ ਆ, ਦੇਖਣ ਨੂੰ ਐ ਲੱਗਦੀ ਆ ਪਲੇਨ ਆ, ਪਰ ਦੂਜਾ ਗੇਅਰ ਤੋਂ ਤੀਜਾ ਨਹੀਂ ਫੜਦੀ ਗੱਡੀ। ਆਹ ਦੇਖੋ, ਤੁਹਾਨੂੰ ਬਰਫ਼ ਦਿਖਾਈਏ ਹੁਣ। ਇਹ ਜਦ ਉਰੇ ਹਵਾ ਹਵਾ ਚੱਲ ਪੈਂਦੀ ਆ, ਆ ਰੂੰ ਵਾਂਗ ਨਾ, ਰੂੰ ਵਾਂਗ ਪਿਘਲਦੀ ਆ ਬਰਫ਼, ਦੇਖੋ। ਲਓ।
ਠੰਡੀ ਹੈ ਬਰਫ਼।
ਠੀਕ ਹੀ ਆ, ਨਿੱਕੀ ਜੀ ਆ।
ਹੱਥ ਜੁਦੀ ਕਿੱਲੇ ਕਰਨੇ ਆ।
ਦੇਖ ਰੱਤ ਲਾ ਕੇ, ਠੰਡੀ ਨਹੀਂ ਹੈਗੀ।
ਆ ਮਾੜੇ ਮੇਰੀ ਵੀਡੀਓ ਬਣਾਓਗੇ?
ਲੈ ਚੱਲ।
ਨਾ, ਫੋਨ ਮੇਰੇ ਤੇ।
ਬਹੁਤ ਔਖਾ ਬਈ, ਸਾਹ ਚੜ੍ਹਦੇ ਆ ਮਿੱਤਰੋ।
ਤੇ ਬਸ ਕਰ, ਜ਼ਿਆਦਾ ਬੋਲੋ ਨਾ। ਬੜੀ ਇੱਧਰ ਹੋ ਜਾ ਯਾਰ, ਗੋਲੀ ਤਰ੍ਹਾਂ ਆਉਂਦੇ ਨੇ ਯਾਰ, ਵਿਚਾਲੇ ਨਾ ਖੜ।
ਤੇ ਆਹ ਪਹਾੜੀਆਂ ਚੜ੍ਹੇ ਤੇ ਆਹ ਅਗਲੀ ਪਹਾੜੀ ਸਰ ਕਰਨੀ ਆ। ਉਹ ਦੇਖੋ ਡੰਡੇ ਲੱਗੇ ਸਿਰੇ ਉੱਪਰ ਜਾ ਕੇ ਇਹਦੇ ਸਿਖਰ ਚੜ੍ਹਨਾ ਪਹਾੜੀ ਦੇ ਜੇ। ਚਲੋ ਅੱਗੇ ਫੇਰ ਦੇਖਾਂਗੇ ਕਿਵੇਂ ਦੇ ਹਾਲਾਤ ਨੇ। ਧੰਨਵਾਦ।